ਫਿਲਮਾਂ ਦੇ ਵਿੱਚ ਜਿਹੜਾ Comedian ਹਸਾਉਂਦਾ ਹੈ, ਜੇਕਰ ਉਸਦੇ ਡਾਇਲੋਗ ਤੇ ਹਾਸਾ ਨਹੀਂ ਪਿਆ ਤਾਂ ਉਸਨੂੰ ਪਤਾ ਹੁੰਦਾ ਹੈ ਕਿ ਉਹ ਇੱਕ Comedian ਵਜੋਂ ਫੇਲ ਹੈ। ਇਹ ਬੋਲ ਸੀਗੇ ਸੱਤਰਵੇਂ ਦਹਾਕੇ ਦੇ ਮਸ਼ਹੂਰ Comedian ਅਤੇ ਅਦਾਕਾਰ ਮਿਹਰ ਮਿੱਤਲ ਦੇ। ਅੱਜ ਉਹਨਾਂ ਦੀ ਜ਼ਿੰਦਗੀ ਬਾਬਤ ਗੱਲਬਾਤ ਕਰਾਂਗੇ ਤੇ ਜਾਣਾਂਗੇ ਉਹਨਾਂ ਦੀ ਕੁਝ ਜ਼ਿੰਦਗੀ ਦੇ ਕਿੱਸੇ। ਮਿਹਰ ਮਿੱਤਲ ਆਖਦੇ ਹੁੰਦੇ ਸਨ ਕਿ ਕਾਮੇਡੀ ਕਲਾਕਾਰਾਂ ਨੂੰ ਲੋਕਾਂ ਦੀ ਨਬਜ਼ ਪਤਾ ਹੋਣੀ ਚਾਹੀਦੀ ਹੈ, ਕਿਉਂਕਿ ਲੋਕ ਹੀ ਕਾਮੇਡੀ ਕਰਵਾਉਂਦੇ ਹਨ। ਉਹ ਆਖਦੇ ਹੁੰਦੇ ਸਨ ਕਿ ਜੋ ਵੀ ਕਿਰਦਾਰ ਉਹਨਾਂ ਨੂੰ ਮਿਲਦਾ ਸੀ, ਉਹ ਕਿਰਦਾਰ ਵਿੱਚ ਡੁੱਬ ਜਾਂਦੇ ਸਨ। ਉਹਨਾਂ ਨੇ ਕਿਹਾ ਕਿ ਮੈਂ ਚਪੜਾਸੀ ਬਣਾ, ਨੌਕਰ ਬਣਾ ਜਾਂ ਕੁਝ ਹੋਰ ਬਣਾ, ਮੈਂ ਆਪਣੀ ਚਾਲ ਢਾਲ, ਪਹਿਰਾਵਾ ਅਤੇ ਬੋਲੀ ਸਭ ਉਹੀ ਬਣਾ ਲੈਂਦਾ ਹਾਂ। ਸੱਤਰਵੇਂ ਦਹਾਕੇ 'ਚ ਪੰਜਾਬੀ ਫਿਲਮਾਂ 'ਚ ਕਦਰ ਰੱਖਣ ਵਾਲੇ ਮਸ਼ਹੂਰ ਕਾਮੇਡੀ ਅਦਾਕਾਰ ਮਿਹਰ ਮਿੱਤਲ ਨੇ ਥੀਏਟਰ ਤੋਂ ਪੰਜਾਬੀ ਫਿਲਮਾਂ ਵਿੱਚ ਆਉਂਦਿਆਂ ਹੀ ਹੀਰੋ ਤੋਂ ਵੀ ਮਹਿੰਗਾ ਅਦਾਕਾਰ ਬਣਨ ਦਾ ਸਫ਼ਰ ਹਾਸਲ ਕੀਤਾ ਹੈ। ਅਦਾਕਾਰ ਨਿਸ਼ੀ ਤੋਂ ਬਾਅਦ ਮਿਹਰ ਮਿੱਤਲ ਹੀ ਪੰਜਾਬੀ ਫਿਲਮਾਂ ਦੇ ਵਾਹਿਦ ਫਨਕਾਰ ਸਨ ਜਿਨ੍ਹਾਂ ਨੂੰ ਇੱਕ ਸੌ ਛੱਤੀਵੀਂ ਦਾਦਾ ਸਾਹਿਬ ਫਾਲਕੇ ਜਯੰਤੀ ਮੌਕੇ ਦਾਦਾ ਸਾਹਿਬ ਫਾਲਕੇ ਅਵਾਰਡ ਦੇ ਨਾਲ ਨਿਵਾਜ਼ਿਆ ਗਿਆ। ਇਸ ਤੋਂ ਇਲਾਵਾ ਉਹਨਾਂ ਨੂੰ ਪੰਜਾਬੀ ਸਟੇਟ ਅਵਾਰਡ ਵੀ ਮਿਲਿਆ। ਮਿਹਰ ਮਿੱਤਲ ਉਰਫ ਮਿਹਰ ਚੰਦ ਮਿੱਤਲ ਦੀ ਪੈਦਾਇਸ਼ ਵੀਹ ਸਤੰਬਰ ਉੱਨੀ ਸੌ ਚੌਂਤੀ ਨੂੰ ਜ਼ਿਲ੍ਹਾ ਬਠਿੰਡਾ ਦੇ ਗਰਾਂ ਚੁਗਾ ਖੁਰਦ ਦੇ ਪੰਜਾਬੀ ਬਾਣੀਆ ਪਰਿਵਾਰ 'ਚ ਹੋਈ। ਉਹ ਬੀ ਏ ਐਲ ਐਲ ਬੀ ਸਨ। ਉਹ ਛੇ ਸਾਲ ਇਨਕਮ ਟੈਕਸ ਤੇ ਵਕੀਲ ਰਹੇ ਅਤੇ ਤਿੰਨ ਸਾਲ ਬਤੌਰ ਅਧਿਆਪਕ ਪੜ੍ਹਾਇਆ। ਇਸ ਤੋਂ ਇਲਾਵਾ ਉਹਨਾਂ ਨੇ ਰਾਮਲੀਲਾ ਵਿੱਚ ਅਦਾਕਾਰੀ ਕਰਨ ਦੇ ਨਾਲ-ਨਾਲ ਚੰਡੀਗੜ੍ਹ ਦੇ ਡਰਾਮਾ ਵਿਭਾਗ ਵਿੱਚ ਵੀ ਕੰਮ ਕੀਤਾ ਸੀ। ਮਿਹਰ ਮਿੱਤਲ ਦੀ ਪਤਨੀ ਸੁਦੇਸ਼ ਮਿੱਤਲ ਦੀਆਂ ਚਾਰ ਧੀਆਂ ਮੋਨਾ, ਹਿਨਾ, ਵੀਨਾ ਅਤੇ ਸੀਮਾ ਤੋਂ ਇਲਾਵਾ ਦੋ ਪੁੱਤਰ ਸਨ, ਜਿਨ੍ਹਾਂ ਦੇ ਜਨਮ ਦੇ ਚੰਦ ਦਿਨਾਂ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ। ਮਿਹਰ ਮਿੱਤਲ ਨੇ ਆਪਣੀ ਇੱਕ ਇੰਟਰਵਿਊ ਦੌਰਾਨ ਫਿਲਮੀ ਜ਼ਿੰਦਗੀ ਦੇ ਕਈ ਕਿੱਸੇ ਸਾਂਝੇ ਕੀਤੇ ਸੀ। ਮਿਹਰ ਮਿੱਤਲ ਨੇ ਦੱਸਿਆ ਕਿ ਵਰਿੰਦਰ ਨਾਲ ਮੈਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ, ਪਰ ਉਹ ਮੇਰੇ ਤੋਂ ਜ਼ਿਆਦਾ ਡਾਕਟਰ ਸੁਰਿੰਦਰ ਸ਼ਰਮਾ ਦੀ ਕਾਮੇਡੀ ਨੂੰ ਪਸੰਦ ਕਰਦਾ ਸੀ। ਜਦੋਂ ਵਰਿੰਦਰ ਨੇ ਪੰਜਾਬੀ ਫਿਲਮ ਯਾਰੀ ਜੱਟ ਦੀ ਬਣਾਈ ਤਾਂ ਉਹਨਾਂ ਨੇ ਮੇਰੀ ਜਗ੍ਹਾ ਤੇ ਡਾਕਟਰ ਸੁਰਿੰਦਰ ਸ਼ਰਮਾ ਨੂੰ ਲੈ ਕੇ ਪੂਰੀ ਫਿਲਮ ਕਰ ਲਈ। ਫਿਰ ਫਿਲਮ ਮੁਕੰਮਲ ਹੋਣ ਤੋਂ ਬਾਅਦ ਜਦੋਂ ਡਿਸਟ੍ਰੀਬਿਊਟਰ ਕੋਲ ਗਈ ਤਾਂ ਉਹਨਾਂ ਆਖਿਆ ਕਿ ਇਸ ਫਿਲਮ ਦੇ ਵਿੱਚ ਮਿਹਰ ਮਿੱਤਲ ਨਹੀਂ ਹੈ। ਉਹਨਾਂ ਨੇ ਇਸ ਫਿਲਮ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਉਸ ਤੋਂ ਬਾਅਦ ਵਰਿੰਦਰ ਨੂੰ ਮਜਬੂਰਨ ਮੈਨੂੰ ਲੈ ਕੇ ਦੁਬਾਰਾ ਸ਼ੂਟਿੰਗ ਕਰਨੀ ਪਈ ਅਤੇ ਫਿਲਮ ਜ਼ਬਰਦਸਤ ਹਿੱਟ ਹੋਈ। ਮਿਹਰ ਮਿੱਤਲ ਨੇ ਅੱਗੇ ਕਿਹਾ ਕਿ ਇੰਜ ਹੀ ਸਾਲ ਉੱਨੀ ਸੌ ਤਿਰਾਸੀ ਵਿੱਚ ਜਦੋਂ ਓਮ ਪ੍ਰਕਾਸ਼ ਨੇ ਆਪਣੀ ਫਿਲਮਸਾਜ਼ ਅਦਾਰੇ ਦੀ ਪਹਿਲੀ ਫਿਲਮ ਆਸਰਾ ਪਿਆਰ ਬਣਾਈ ਤਾਂ ਉਹਨਾਂ ਨੇ ਵੀ ਮੈਨੂੰ ਫਿਲਮ ਦੇ ਵਿੱਚ ਨਹੀਂ ਲਿਆ ਤੇ ਨਤੀਜਾ ਇਹੀ ਨਿਕਲਿਆ ਕਿ ਡਿਸਟ੍ਰੀਬਿਊਟਰਾਂ ਨੇ ਫਿਲਮ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਉਸ ਤੋਂ ਬਾਅਦ ਅਖੀਰ ਮੈਨੂੰ ਲੈ ਕੇ ਉਹਨਾਂ ਨੇ ਫਿਲਮ ਦੁਬਾਰਾ ਸ਼ੂਟ ਕੀਤੀ ਅਤੇ ਫਿਲਮ ਸਰੋਤਿਆਂ ਨੇ ਕਾਫੀ ਪਸੰਦ ਕੀਤੀ। ਉੱਨੀ ਸੌ ਪੈਂਤੀ ਤੋਂ ਲੈ ਕੇ ਵੀਹ ਸੌ ਬਾਈ ਤੱਕ ਅਨੇਕਾਂ ਕਾਮੇਡੀ ਅਦਾਕਾਰ ਪੰਜਾਬੀ ਸਿਨੇ ਇਤਿਹਾਸ ਦਾ ਹਿੱਸਾ ਬਣੇ ਅਤੇ ਉਹਨਾਂ ਨੇ ਆਪਣੇ ਵਕਤ 'ਚ ਬੜਾ ਆਲਾ ਕੰਮ ਵੀ ਕੀਤਾ, ਪਰ ਮਿਹਰ ਮਿੱਤਲ ਅਜਿਹੇ ਪਹਿਲੇ ਕਾਮੇਡੀਅਨ ਸਨ ਜਿਨ੍ਹਾਂ ਦਾ ਸਟਾਰ ਕਾਸਟਿੰਗ 'ਚ ਨਾਮ Comedy King ਲਿਖਿਆ ਹੁੰਦਾ ਸੀ। ਬੇਸ਼ੱਕ ਉਹਨਾਂ ਦੇ ਦੋ ਅਰਥੀ ਸੰਵਾਦ, ਅਦਾਇਗੀ ਦੇ ਇਲਜ਼ਾਮ ਵੀ ਲੱਗਦੇ ਰਹੇ, ਪਰ ਮਿਹਰ ਮਿੱਤਲ ਦਾ ਇਹ ਫਨ ਹੀ ਸੀ ਕਿ ਉਹਨਾਂ ਨੇ ਫਿਲਮ ਸਕਰੀਨ ਤੇ ਆਉਂਦਿਆਂ ਹੀ ਬਿਨਾਂ ਕੁਝ ਬੋਲਿਆਂ ਹੀ ਦਰਸ਼ਕ ਹਾਸਸ ਦੂਰੇ ਹੋ ਜਾਂਦੇ ਸਨ। ਨੈਸ਼ਨਲ ਅਵਾਰਡ ਅਦਾਕਾਰ ਵਿਜੇ ਟੰਡਨ ਨੇ ਦੱਸਿਆ ਕਿ ਉੱਨੀ ਸੌ ਛਿਆਹਠ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ Comedy King ਮਿਹਰ ਮਿੱਤਲ ਨਾਲ ਮੇਰਾ ਪੰਜਾਹ ਸਾਲਾ ਦੋਸਤਾਨਾ ਰਿਸ਼ਤਾ ਰਿਹਾ ਹੈ। ਉਹ ਜ਼ਾਤੀ ਜ਼ਿੰਦਗੀ ਵਿੱਚ ਬੜੇ ਨੇਕ ਇਨਸਾਨ ਅਤੇ ਬੁਰੀਆਂ ਅਲਾਮਤਾਂ ਤੋਂ ਕੋਹਾਂ ਦੂਰ ਸਨ। ਉਹ ਮੇਰਾ ਦੋਸਤ ਵੀ ਸੀ, ਮੇਰਾ ਪਿਓ ਵੀ ਸੀ, ਮੇਰਾ ਭਰਾ ਵੀ ਸੀ। ਅਸੀਂ ਇਕੱਠਿਆਂ ਕਈ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ ਅਤੇ ਕਈ ਵਿਦੇਸ਼ੀ ਸਟੇਜ ਸ਼ੋਅ ਵੀ ਕੀਤੇ, ਪਰ ਮਿਹਰ ਮਿੱਤਲ ਤਾਂ ਮਿਹਰ ਮਿੱਤਲ ਹੀ ਸੀ। ਪੰਜਾਬੀ ਫਿਲਮਾਂ ਤੋਂ ਸੰਨਿਆਸ ਲੈਣ ਤੋਂ ਬਾਅਦ ਮਿਹਰ ਮਿੱਤਲ ਨੇ ਆਪਣੀ ਜ਼ਿੰਦਗੀ ਦਾ ਆਖਰੀ ਵਕਤ ਰਾਜਸਥਾਨ ਵਿਖੇ ਇੱਕ ਪ੍ਰਚਾਰ ਦੌਰਾਨ ਲੇਖੇ ਲਾਇਆ। ਉਹਨਾਂ ਉੱਥੇ ਹੀ ਸਪੁਰਦ ਆਤਿਸ਼ ਹੋਣ ਦੀ ਇੱਛਾ ਪ੍ਰਗਟਾਈ। ਬਾਈ ਅਕਤੂਬਰ ਦੋ ਹਜ਼ਾਰ ਸੋਲਾਂ ਨੂੰ ਬਿਆਸੀ ਸਾਲਾਂ ਦੇ ਉਮਰੇ ਉਹ ਮਾਊਂਟ ਆਬੂ ਰਾਜਸਥਾਨ ਵਿਖੇ ਉਹਨਾਂ ਦੀ ਮੌਤ ਹੋ ਗਈ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬੇਹੱਦ ਪਸੰਦ ਆਇਆ ਹੋਵੇਗਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।